ਫਾਈਨਲ 'ਚ ਮੈਨੂੰ ਕਈ ਵਾਰ ਬਿਠਾਤਾ, ਕਈ ਵਾਰ ਬਿਠਾ ਦਿੰਦੇ ਆ, ਕਈ ਵਾਰ ਨਹੀਂ ਤਾਂ ਜਿੱਦਾਂ ਕੋਈ ਚੀਜ਼ਾਂ ਹੁੰਦੀਆਂ ਬੈਸਟਾਂ ਨੂੰ, ਉੱਥੇ ਫਿਰ ਪ੍ਰੈਸ਼ਰ ਆ ਜਾਂਦਾ।
ਹੂੰ ਹੂੰ
ਜੋ ਚਾਰ ਚਾਰ ਜਾਣੇ ਰੇਡਾਂ ਪਾਉਂਦੇ ਆ ਵੱਡੇ ਪਲੇਅਰ, ਫਿਰ ਉਹ ਕਹਿ ਦਿੰਦੇ ਆ ਬਹਿ ਜਾ।
ਹੂੰ
ਫਿਰ ਮੈਨੂੰ ਫੀਲ ਹੁੰਦਾ, ਮੈਂ ਕਿਹਾ ਕਾਹਤੇ ਕਜਾ ਕਰਨੀ ਆ, ਫਿਰ ਅਸੀਂ ਬਹਿ ਜੀਦਾ।
ਹੂੰ ਮਤਲਬ
ਪਰ ਬਾਅਦ ਚੋਂ ਬਹੁਤ ਫੀਲ ਹੁੰਦਾ ਆ। ਮੈਂ ਤਾਂ ਬੜੀ ਯਾਰ ਭਾਜੀ ਤੁਹਾਨੂੰ ਹੁਣ ਦੱਸਾਂ, ਇੱਥੇ ਇੱਕ ਨੰਬਰ ਤੋਂ ਆਪਣਾ ਬੰਦਾ ਹੀ ਜਿੱਤਿਆ ਸੀ ਮੋਟਰਸਾਈਕਲ।
ਜੀ। ਹੂੰ ਹੂੰ ਹੂੰ
ਸੈਮੀ ਤੋਂ ਬੈਸਟ ਕੱਢਣ ਲੱਗ ਪਏ, ਉਹਨੇ ਸੈਮੀ 'ਚ ਪੰਦਰਾਂ ਕਬੱਡੀਆਂ ਪਾਤੀਆਂ, ਮੇਰੀਆਂ ਪੰਜ ਕਬੱਡੀਆਂ, ਤੇ ਮੈਂ ਵੀਹ ਕਬੱਡੀਆਂ ਪਾਈਆਂ, ਮੈਨੂੰ ਇੱਕ ਜੱਫਾ ਉਹਦੇ ਨਾਲ ਭਾਜੀ।
ਅੱਛਾ। ਹੂੰ ਅੱਛਾ। ਹੂੰ ਤੇ
ਪੱਚੀਆਂ ਚੋਂ ਵੀਹ ਨੰਬਰ ਸੀਗੇ ਤੇ ਮੇਰੇ ਵੀਹਾਂ ਚੋਂ ਉੱਨੀ, ਤੇ ਮੈਨੂੰ ਬਹੁਤ ਫੀਲ ਹੋਇਆ, ਮੈਂ ਬੜਾ ਰੋਇਆ ਭਾਜੀ।
ਅੱਛਾ। ਹੂੰ
ਪਰ ਇੱਕ ਗੱਲ ਆ, ਚਲੋ ਪ੍ਰਮਾਤਮਾ ਨੇ ਜਦੋਂ ਚੀਜ਼ ਦੇਣੀ ਆ ਉਦੋਂ ਹੀ ਦੇਣੀ ਆ ਭਾਜੀ।
ਬਿਲਕੁਲ ਬਾਈ।
ਹਾਂਜੀ, ਆਪਣੇ ਨੂੰ ਕੋਈ ਜਿਹਦਾ ਲਾਲਚ ਨੀਗਾ ਆਪਾਂ ਕਰੀਏ ਕਿ ਇਦਾਂ ਕਜਾ ਕਰੀਏ ਕਿ ਮੈਂ ਬੈਸਟ ਨਿਕਲਣਾ, ਆਹ ਕਰਨਾ, ਆਹ ਕਰਨਾ।
ਮਤਲਬ ਰੋਸਾ ਨਹੀਂ ਮਨ ਚ ਰੱਖਿਆ।
ਹਾਂਜੀ ਹਾਂਜੀ, ਪਰ ਉਹ ਬਾਅਦ ਚੋਂ ਮੈਨੂੰ ਫੀਲ ਬਹੁਤ ਹੁੰਦਾ, ਮੈਂ ਕਿਹਾ ਯਾਰ ਬੰਦਾ ਰੋਜ਼ ਬੈਸਟ ਨਿਕਲਦਾ ਪਿਆ, ਹੁਣ ਜਿਹੜੇ ਬੰਦੇ ਆ ਉਹਨਾਂ ਨੂੰ ਚਾਹੀਦਾ ਕਿ ਹਾਂ ਨਵਾਂ ਪਲੇਅਰ ਬੈਸਟ ਕਢਾਈਏ।